ਹਾਂਜੀ ਵਿਦਿਆਰਥੀਓ, ਅੱਜ ਆਪਾਂ ਜਿਹੜਾ ਇਤਿਹਾਸ ਦਾ 10ਵੀਂ ਦਾ ਦੂਸਰਾ ਜਿਹੜਾ ਪਾਠ ਸ਼ੁਰੂ ਕਰਨ ਜਾ ਰਹੇ ਹਾਂ, ਬਹੁ ਚੋਣ ਪ੍ਰਸ਼ਨਾਂ ਦੇ ਜਿਹੜੇ ਲਗਾਤਾਰ ਤੁਹਾਡੇ ਲਈ ਬਹੁ ਚੋਣ ਪ੍ਰਸ਼ਨ ਬਣਾ ਰਹੇ ਹਾਂ। ਪਹਿਲਾ ਜਿਹੜਾ ਆਪਣਾ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਇਹਦੇ ਇਤਿਹਾਸ ਤੇ ਕੀ ਪ੍ਰਭਾਵ ਪਿਆ, 72 ਸਵਾਲ ਬਣਾਏ ਸੀ ਆਪਾਂ, ਜਿਹੜੇ ਕਿ ਤਿੰਨ ਵੀਡੀਓ ਦੇ ਵਿੱਚ ਪਿੱਛੇ ਮੌਜੂਦ ਆ। ਤੁਸੀਂ ਜਾ ਕੇ ਜਿਹੜਾ ਸਾਰਾ ਚੈਨਲ ਤੇ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜਾ ਬਕਾਇਦਾ ਤੌਰ ਤੇ ਉਹ ਚੀਜ਼ ਦਿੱਤੀ ਹੋਈ ਹੈਗੀ, ਉੱਥੇ ਸਾਰੀਆਂ ਵੀਡੀਓ ਮੌਜੂਦ ਹੈਗੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਆਸ ਆ ਕਿ ਜਿਹੜੀ ਪੂਰੀ ਮਿਹਨਤ ਦੇ ਨਾਲ ਤੁਹਾਡੇ ਲਈ ਸਵਾਲ ਬਣਾਏ ਜਾ ਰਹੇ ਨੇ, ਇੱਕ ਵੀ ਸਵਾਲ ਜਿਹੜਾ ਇਹਨਾਂ ਤੋਂ ਬਾਹਰ ਨਾ ਆਵੇ ਤੇ ਇਕੱਲੀ ਇਕੱਲੀ ਲਾਈਨ ਦੇ ਵਿੱਚੋਂ ਸਵਾਲ ਬਣਾਤਾ ਤਾਂ ਕਿ ਤੁਹਾਡੀ ਤਿਆਰੀ ਪੂਰੀ ਅੱਛੀ ਹੋ ਸਕੇ। ਸੋ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਕੋਈ ਵੀ ਕਿਸੇ ਤਰ੍ਹਾਂ ਦਾ ਨੋਟੀਫਿਕੇਸ਼ਨ ਆਉਂਦਾਗਾ ਤਾਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਜ਼ਿਆਦਾ ਕੋਸ਼ਿਸ਼ ਕਰਾਂਗੇ। ਸੋ ਆਓ ਵਿਦਿਆਰਥੀਓ, ਜਿਹੜਾ ਵੀਡੀਓ ਲੰਮੀ ਜ਼ਰੂਰ ਬਣੂਗੀ ਥੋੜ੍ਹੀ ਜੀ, 20 ਸਵਾਲ ਕਰਾਂਗੇ ਅੱਜ ਆਪਾਂ ਇਹਦੇ ਵਿੱਚ, ਪਰ ਇਹਨੂੰ ਅੰਤ ਤੱਕ ਜ਼ਰੂਰ ਦੇਖਿਓ। ਪੂਰੀ ਵਿਚਾਰ ਚਰਚਾ ਜਿਹੜੀ ਆਪਾਂ ਇਸ ਤੇ ਅੱਜ ਕਰਨੀ ਹੈ। ਸੋ ਜਿਹੜਾ ਨਾਮ ਹੈ ਉਹ ਹੈ ਪਾਠ ਦਾ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ ਕੀ ਸੀਗੀ? ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦਾ ਪੰਜਾਬ ਹੈ, ਉਹਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ ਕੀ ਸੀਗੀ? ਅੱਜ ਦਾ ਇਤਿਹਾਸ ਦਾ ਸਵਾਲ ਇਹ ਹੈ ਜੀ। ਤਾਂ ਆਪਾਂ ਦੇਖਦੇ ਹਾਂ ਜਿਹੜਾ ਕਿਹੜੀਆਂ ਵੱਖਰੀਆਂ ਵੱਖਰੀਆਂ ਹਕੂਮਤਾਂ ਆਈਆਂ ਇਸ ਧਰਤੀ ਦੇ ਉੱਪਰ, ਬਹੁਤ ਜਿਹੜੀ ਧਾੜ ਵੀ ਆਏ ਇਸ ਦੇ ਉੱਪਰ ਤੇ ਕਿੰਨਾ ਦਾ ਰਾਜ ਰਿਹਾ। ਸਭ ਤੋਂ ਪਹਿਲਾਂ ਸਵਾਲ ਜਿਹੜਾ ਜਾ ਰਿਹਾ ਹੈਗਾ, ਦਿੱਲੀ ਦੇ ਸੁਲਤਾਨ ਬਹਿਲੋਲ ਖਾਂ ਲੋਧੀ ਦਾ ਸ਼ਾਸਨਕਾਲ ਦੱਸੋ। ਦਿੱਲੀ ਦੇ ਸੁਲਤਾਨ ਬਹਿਲੋਲ ਖਾਂ ਲੋਧੀ ਦਾ ਸ਼ਾਸਨਕਾਲ ਦੱਸਣਾ ਜੀ। ਬਹਿਲੋਲ ਖਾਂ ਲੋਧੀ ਦਾ ਜਿਹੜਾ ਸ਼ਾਸਨਕਾਲ ਕਦੋਂ ਰਿਹਾ? 1499 ਤੋਂ 1517 ਏਡੀ। ਦੂਸਰੀ ਆਪਸ਼ਨ ਹੈ 1517 ਤੋਂ 1526 ਏਡੀ। ਤੀਸਰੀ ਆਪਸ਼ਨ ਹੈ 1450 ਤੋਂ 1499 ਏਡੀ ਤੇ ਸੱਸਾ ਆਪਸ਼ਨ ਆ ਜਾਂਦੀ ਹੈਗੀ 1520 ਤੋਂ ਲੈ ਕੇ 1525 ਏਡੀ। ਤਾਂ ਜੀ ਗੈਸ ਕਰੋ ਸਾਰੇ ਵਿਦਿਆਰਥੀ, ਦਿੱਲੀ ਦੇ ਸੁਲਤਾਨ ਤੁਸੀਂ ਪੜ੍ਹਿਆ ਹੋਣਾ ਇਹ, ਬਹਿਲੋਲ ਖਾਂ ਲੋਧੀ ਦਾ ਸ਼ਾਸਨ ਕਾਲ ਕਦੋਂ ਦਾ ਗਾ? ਤਾਂ ਵਿਦਿਆਰਥੀ, ਉਹਦਾ ਠੀਕ ਉੱਤਰ ਬਣ ਜਾਂਦਾਗਾ 1450 ਤੋਂ ਲੈ ਕੇ 1499 ਈਸਵੀ, 1499 ਏਡੀ ਤੱਕ ਦਾ ਜਿਹੜਾ ਬਣਦਾਗਾ, ਉਹ ਬਹਿਲੋਲ ਖਾਂ ਲੋਧੀ ਦਾ ਸ਼ਾਸਨ ਕਾਲ ਆ, ਜਿਹੜਾ ਕਿ ਦਿੱਲੀ ਦਾ ਸੁਲਤਾਨ ਸੀਗਾ। ਕਈ ਵਾਰੀ ਜਿਹੜਾ ਇਸ ਤਰ੍ਹਾਂ ਸ਼ਾਸਨ ਕਾਲ ਬਾਰੇ ਇਸ ਪ੍ਰਸ਼ਨ ਪੁੱਛ ਲਿਆ ਜਾਂਦਾ ਅਕਸਰ, ਤੇ ਸਾਨੂੰ ਪੂਰਨ ਤਰੀਕੇ ਦੇ ਨਾਲ ਪਤਾ ਹੋਵੇ ਵੀ ਕਿਸ ਸੁਲਤਾਨ ਦਾ ਸ਼ਾਸਨ ਕਾਲ ਕਿਹੜੇ-ਕਿਹੜੇ ਸਮੇਂ ਦੇ ਉੱਪਰ ਰਿਹਾ। ਦੂਸਰੀ ਜਿਹੜੀ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ, ਦੂਸਰਾ ਸਵਾਲ ਕੀ ਹੈ? ਦੂਸਰਾ ਸਵਾਲ ਆ ਜਾਂਦਾ ਜੀ, ਦਿੱਲੀ ਦੇ ਸੁਲਤਾਨ ਬਣਨ ਤੋਂ ਬਾਅਦ ਬਹਿਲੋਲ ਖਾਂ ਲੋਧੀ ਨੇ ਕਿਸ ਨੂੰ ਪੰਜਾਬ ਦਾ ਨਾਜ਼ਮ ਬਣਾਇਆ?
ਤਾਂ ਦਿੱਲੀ ਦੇ ਸੁਲਤਾਨ ਬਣਨ ਤੋਂ ਬਾਅਦ ਦੀ ਜਿਹੜੀ ਗੱਲ ਆ ਜਾਂਦੀ ਆ, ਤਾਂ ਫਿਰ ਬਹਿਲੋਲ ਖਾਨ ਲੋਧੀ ਆ ਜਿਹੜਾ ਕਿਸ ਨੂੰ ਪੰਜਾਬ ਦਾ ਨਾਜ਼ਮ ਬਣਾ ਦਿੰਦਾ ਗਾ? ਪੰਜਾਬ ਦਾ ਨਾਜ਼ਮ ਕਿਸ ਨੂੰ ਥਾਪ ਦਿੰਦਾ ਗਾ? ਦਿੱਲੀ ਦੇ ਸੁਲਤਾਨ ਬਣਨ ਤੋਂ ਬਾਅਦ ਬਹਿਲੋਲ ਖਾਨ ਲੋਧੀ ਪੰਜਾਬ ਦਾ ਨਾਜ਼ਮ ਕਿਸ ਨੂੰ ਥਾਪ ਦਿੰਦਾ? ਊੜਾ ਹੈ ਜੀ ਸ਼ੇਖ ਯੂਸਫ, ਐੜਾ ਹੈ ਤਤਾਰ ਖਾਨ ਨੂੰ, ਈੜੀ ਹੈ ਨਿਜ਼ਾਮ ਖਾਨ ਤੇ ਸੱਸਾ ਹੈ ਬਾਰਬਕ ਸ਼ਾਹ। ਤਾਂ ਕਿਸ ਨੂੰ ਜਿਹੜਾ ਦਿੱਲੀ ਦਾ ਸੁਲਤਾਨ ਬਣਨ ਤੋਂ ਬਾਅਦ ਬਹਿਲੋਲ ਖਾਨ ਲੋਧੀ ਨੇ ਕਿਸ ਨੂੰ ਪੰਜਾਬ ਦਾ ਨਾਜ਼ਮ ਬਣਾਇਆ? ਤਾਂ ਗੈਸ ਕਰੋ ਇੱਥੇ। ਤਾਂ ਦਿੱਲੀ ਦੇ ਸੁਲਤਾਨ ਬਣਨ ਤੋਂ ਬਾਅਦ ਬਹਿਲੋਲ ਖਾਨ ਲੋਧੀ ਨੇ ਜੀ ਜਿਹੜਾ ਤਤਾਰ ਖਾਨ ਨੂੰ ਬਣਾਤਾ ਸੀਗਾ। ਜਿਹੜਾ ਪੰਜਾਬ ਦਾ ਨਾਜ਼ਮ ਕਿਸ ਨੂੰ ਬਣਾਇਆਗਾ? ਉਹ ਤਤਾਰ ਖਾਨ ਨੂੰ ਬਣਾ ਦਿੱਤਾ ਸੀਗਾ ਨਾਜ਼ਮ ਪੰਜਾਬ ਦਾ। ਤੀਸਰਾ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ, ਬਹਿਲੋਲ ਲੋਧੀ ਨੇ ਕਿਸ ਨੂੰ ਸਰਹੰਦ ਦਾ ਨਾਜ਼ਮ ਬਣਾਇਆ ਜੀ? ਬਹਿਲੋਲ ਲੋਧੀ ਨੇ ਕਿਸ ਨੂੰ ਸਰਹੰਦ ਦਾ ਨਾਜ਼ਮ ਬਣਾਇਆ? ਤੀਸਰਾ ਸਵਾਲ ਇਹ ਜਿਹੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਬਹਿਲੋਲ ਲੋਧੀ ਨੇ ਕਿਸ ਨੂੰ ਸਰਹੰਦ ਦਾ ਨਾਜ਼ਮ ਬਣਾਇਆ? ਸਰਹੰਦ ਦਾ ਨਾਜ਼ਮ ਕਿਹਨੂੰ ਬਣਾਇਆ ਸੀਗਾ? ਤਾਂ ਜਿਹੜਾ ਬਹਿਲੋਲ ਲੋਧੀ ਨੇ ਪੰਜਾਬ ਦਾ ਨਾਜ਼ਮ ਤਾਂ ਬਣਾਤਾ ਸੀ ਤਤਾਰ ਖਾਨ ਨੂੰ। ਹੁਣ ਗੱਲ ਆਉਂਦੀ ਹੈ ਸਰਹੰਦ ਦਾ ਨਾਜ਼ਮ ਕਿਸ ਨੂੰ, ਮਾਫ ਕਰਨਾ, ਸਰਹੰਦ ਦਾ ਨਿਜ਼ਾਮ ਜਿਹੜਾ ਕਿਸ ਨੂੰ ਬਣਾਇਆ ਸੀਗਾ? ਤਾਂ ਪੰਜਾਬ ਦਾ ਜਿਹੜਾ ਨਾਜ਼ਿਮ ਹੈ ਉਹ ਬਣਾਇਆ ਸੀਗਾ ਆਪਣਾ ਇਹਨੂੰ ਜਿਹੜਾ ਹੈ ਪੰਜਾਬ ਦਾ ਨਾਜ਼ਮ ਬਣਾਇਆ ਸੀਗਾ ਤਤਾਰ ਖਾਨ ਨੂੰ। ਤੇ ਬਹਿਲੋਲ ਲੋਧੀ ਨੇ ਸਰਹੰਦ ਦਾ ਜਿਹੜਾ ਨਾਜ਼ਮ, ਆਪਾਂ ਨਿਜ਼ਾਮ ਲਿਖਤਾ ਇੱਥੇ, ਨਾਜ਼ਮ ਆਊਗਾ, ਮਾਫ ਕਰਨਾ ਥੋੜਾ ਜਿਹਾ, ਨਾਜ਼ਮ ਕਿਹਨੂੰ ਬਣਾਇਆ ਸੀਗਾ? ਉੱਤਰ ਆ ਜਾਂਦਾ ਜੀ ਊੜਾ ਨਿਜ਼ਾਮ ਖਾਨ। ਨਿਜ਼ਾਮ ਖਾਨ ਦਾ ਨਾਮ ਸਿਕੰਦਰ ਲੋਧੀ ਸੀਗਾ ਜੀ। ਕਈ ਵਾਰ ਪੁੱਛ ਲੈਂਦੇ ਆ ਵੀ ਸਿਕੰਦਰ ਲੋਧੀ ਦਾ ਨਾਮ ਕੀ ਸੀਗਾ? ਨਿਜ਼ਾਮ ਖਾਨ ਸੀਗਾ, ਇਹ ਵੀ ਰੱਖਿਓ ਥੋੜਾ ਜਿਹਾ ਧਿਆਨ ਦੇ ਵਿੱਚ। ਐੜਾ ਹੈ ਸ਼ੇਖ ਯੂਸਫ, ਈੜੀ ਹੈ ਤਤਾਰ ਖਾਨ ਨੂੰ ਤੇ ਸੱਸਾ ਹੈ ਬਾਰਬਕ ਸ਼ਾਹ। ਤਾਂ ਬਹਿਲੋਲ ਲੋਧੀ ਨੇ ਕਿਸ ਨੂੰ ਸਰਹੰਦ ਦਾ ਨਾਜ਼ਮ ਬਣਾਇਆ ਸੀਗਾ ਜੀ? ਸਵਾਲ ਇਹ ਪੈਦਾ ਹੁੰਦਾ, ਬਹਿਲੋਲ ਲੋਧੀ ਨੇ ਨਿਜ਼ਾਮ ਖਾਨ ਜਾਣੀ ਕਿ ਸਿਕੰਦਰ ਲੋਧੀ ਨੂੰ ਜਿਹੜਾ ਬਣਾਇਆ ਸੀਗਾ ਆਪਣਾ ਜਿਹੜਾ ਹੈਗਾ ਸਰਹੰਦ ਦਾ ਨਿਜ਼ਾਮ ਜਿਹੜਾ ਬਣਾਇਆ ਸੀਗਾ ਬਹਿਲੋਲ ਲੋਧੀ ਨੇ ਜਿਹੜਾ ਸਿਕੰਦਰ ਲੋਧੀ ਨੂੰ। ਸਿਕੰਦਰ ਲੋਧੀ ਸੀ ਜਿਹੜਾ ਬਹਿਲੋਲ ਲੋਧੀ ਦਾ ਪੁੱਤਰ ਸੀਗਾ। ਜਿਹੜਾ ਸਿਕੰਦਰ ਲੋਧੀ ਹੈ ਤਾਂ ਬਹਿਲੋਲ ਲੋਧੀ ਦਾ ਪੁੱਤਰ ਸਿਕੰਦਰ ਲੋਧੀ ਸੀਗਾ। ਅਗਲਾ ਸਵਾਲ ਆ ਜਾਂਦਾ ਜੀ, ਨਿਜ਼ਾਮ ਖਾਂ ਸਿਕੰਦਰ ਲੋਧੀ ਨੇ, ਜਾਣੀ ਕਿ ਨਿਜ਼ਾਮ ਖਾਨ ਸਿਕੰਦਰ ਲੋਧੀ ਨੇ ਪੰਜਾਬ ਦੇ ਕਿਸ ਨਾਜ਼ਮ ਨੂੰ ਹਰਾਇਆ ਜਿਸ ਨੇ ਉਸ ਦੇ ਪਿਤਾ ਵਿਰੁੱਧ ਬਗਾਵਤ ਕੀਤੀ ਸੀ? ਨਿਜ਼ਾਮ ਖਾਂ ਜਾਣੀ ਕਿ ਸਿਕੰਦਰ ਲੋਧੀ ਨੇ ਪੰਜਾਬ ਦੇ ਕਿਸ ਨਾਜ਼ਮ ਨੂੰ ਹਰਾਇਆ ਸੀਗਾ? ਪੰਜਾਬ ਦੇ ਕਿਸ ਨਾਜ਼ਮ ਨੂੰ ਹਰਾਇਆ ਸੀਗਾ ਜਿਹਨੇ ਉਹਦੇ ਪਿਤਾ ਦੇ ਵਿਰੁੱਧ ਬਗਾਵਤ ਕਰਤੀ ਸੀਗੀ ਵੀ? ਊੜਾ ਹੈ ਤਾਤਾਰ ਖਾਂ ਨੂੰ, ਐੜਾ ਹੈ ਬਰਬਕ ਸ਼ਾਹ ਨੂੰ ਤੇ ਈੜੀ ਹੈ ਸ਼ੇਖ ਯੂਸਫ ਨੂੰ ਤੇ ਸੱਸਾ ਹੈ ਦਲਾਵਰ ਖਾਂ ਨੂੰ। ਤਾਂ ਦੇਖਣ ਦੇ ਅਰਥ ਹੀ ਪੜਿਆ ਹੋਊਗਾ ਤੁਸੀਂ ਕਿਤਾਬ ਦੇ ਵਿੱਚੋਂ, ਪੇਪਰ ਦਿੱਤਾ 10ਵੀਂ ਦੇ ਹੋਣੇ ਹੁਣ।
ਦੇਖੋ, ਇਸ ਤਰ੍ਹਾਂ ਪ੍ਰੀਖਿਆ ਹੁੰਦੀਆਂ, ਸਵਾਲ ਬਣਦੇ ਨੇ। ਤਾਂ ਨਿਜ਼ਾਮ ਖਾਨ ਨੇ ਪੰਜਾਬ ਦੇ ਕਿਸ ਨਾਜ਼ਮ ਨੂੰ ਹਰਾਇਆ ਸੀ ਜਿਹਨੇ ਉਹਦੇ ਪਿਤਾ ਵਿਰੁੱਧ ਬਗਾਵਤ ਕੀਤੀ ਸੀ? ਤਾਂ ਨਿਜ਼ਾਮ ਖਾਨ ਨੇ ਤਤਾਰ ਖਾਨ ਨੂੰ ਹਰਾਇਆ ਸੀਗਾ। ਤਤਾਰ ਖਾਨ ਨੇ ਜਿਹੜਾ ਹੈਗਾ ਉਹਦੇ ਪਿਤਾ ਦੇ ਵਿਰੁੱਧ ਜਿਹੜੀ ਬਗਾਵਤ ਕੀਤੀ ਸੀਗੀ ਤਤਾਰ ਖਾਨ ਨੇ। ਤਾਂ ਸਿਕੰਦਰ ਲੋਧੀ ਨੂੰ ਜਿਹੜਾ ਉਹਦੇ ਪਿਤਾ ਨੇ ਇਬਰਾਹਿਮ ਲੋਧੀ ਨੇ ਭੇਜਿਆ ਸੀ ਤੇ ਇਬਰਾਹਿਮ ਲੋਧੀ ਨੇ ਫਿਰ ਇਹਨੂੰ ਸਬਕ ਸਿਖਾਇਆ ਸੀਗਾ ਤਤਾਰ ਖਾਨ ਨੂੰ। ਅਗਲਾ ਸਵਾਲ ਆ ਜੀ, ਸਿਕੰਦਰ ਲੋਧੀ ਦਾ ਸ਼ਾਸਨਕਾਲ ਦੱਸੋ। ਸਿਕੰਦਰ ਲੋਧੀ ਦਾ ਸ਼ਾਸਨਕਾਲ ਕਦੋਂ ਹੈ? ਜਿਹੜਾ ਸਿਕੰਦਰ ਲੋਧੀ ਦਾ, ਊੜਾ ਹੈ 1517 ਤੋਂ ਲੈ ਕੇ 1526 ਏਡੀ, ਐੜਾ ਹੈ 1499 ਤੋਂ ਲੈ ਕੇ 1517 ਏਡੀ, 1450 ਤੋਂ ਲੈ ਕੇ 1499 ਏਡੀ ਈੜੀ ਤੇ ਸੱਸਾ ਹੈ 1520 ਤੋਂ ਲੈ ਕੇ 1525 ਏਡੀ। ਦੇਖੋ ਜੀ, ਇਹਦਾ ਕਿਹੜਾ ਉੱਤਰ ਹੈਗਾ? ਸਿਕੰਦਰ ਲੋਧੀ ਦਾ ਸ਼ਾਸਨਕਾਲ। ਸਿਕੰਦਰ ਲੋਧੀ ਦਾ ਸ਼ਾਸਨਕਾਲ ਬਣ ਜਾਂਦਾ ਜੀ 1499 ਤੋਂ ਲੈ ਕੇ 1517 ਏਡੀ ਤੱਕ ਦਾ ਜਿਹੜਾ ਸਮਾਂ ਹੈ, ਜਿਹੜਾ ਸ਼ਾਸਨਕਾਲ ਹੈ, ਉਹ ਸਿਕੰਦਰ ਲੋਧੀ ਦਾ ਬਣ ਜਾਂਦਾ ਗਾ 1499 ਤੋਂ ਲੈ ਕੇ 1500 ਜਿਹੜਾ 17 ਏਡੀ ਦਾ ਜਿਹੜਾ ਬਣ ਜਾਂਦਾ ਗਾ। ਸੋ ਅੱਗੇ ਆਪਾਂ ਚੱਲਦੇ ਹਾਂ ਛੇਵੇਂ ਸਵਾਲ ਤੇ। ਛੇਵਾਂ ਸਵਾਲ ਕੀ ਕਹਿੰਦਾ ਹੈਗਾ, ਤੁਹਾਡੀ ਨਜ਼ਰ ਵੱਲ ਜਾ ਰਿਹਾ ਜਿਹੜਾ ਸਕਰੀਨ ਦੇ ਉੱਪਰ ਦੇਖੀਏ। ਆਓ ਤਾਂ ਫਿਰ ਅਗਲਾ ਸਵਾਲ ਹੈ ਜੀ, ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਮੰਨਿਆ ਜਾਂਦਾ ਗਾ। ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਕਿਹਨੂੰ ਮੰਨਿਆ ਜਾਂਦਾ ਜੀ? ਊੜਾ ਹੈ ਇਬਰਾਹਿਮ ਲੋਧੀ, ਐੜਾ ਹੈ ਦੌਲਤ ਖਾਂ ਲੋਧੀ, ਈੜੀ ਹੈ ਬਹਿਲੋਲ ਖਾਂ ਲੋਧੀ ਤੇ ਸੱਸਾ ਹੈ ਸਿਕੰਦਰ ਲੋਧੀ। ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਕਿਸ ਨੂੰ ਮੰਨਿਆ ਜਾਂਦਾ ਗਾ? ਇਹ ਆਪਾਂ ਜਵਾਬ ਦੇਣਾ। ਇਹ ਸਵਾਲ ਜਿਹੜਾ ਹੈਗਾ ਪਿਛਲੀ ਵਾਰੀ ਐਮੀਨੈਂਸ ਦੇ ਵਿੱਚ ਆਇਆ ਹੋਇਆ ਹੈਗਾ, ਆਇਆ ਹੋਇਆ। ਇਹ ਬਹੁਤ ਮਹੱਤਵਪੂਰਨ ਸਵਾਲ ਆ, ਪਿਛਲੇ ਵਾਰੀ ਆਇਆ ਹੋਇਆ ਇਹ, ਤੁਹਾਨੂੰ ਨੋਟ ਕਰਾ ਦਈਏ। ਤਾਂ ਜਿਹੜਾ ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਮੰਨਿਆ ਜਾਂਦਾ, ਗੈਸ ਕਰੋ ਕਿਹਨੂੰ ਮੰਨਦੇ ਹੋ ਤੁਸੀਂ? ਤਾਂ ਇਹ ਮੰਨਿਆ ਜਾਂਦਾ ਬਈ ਸਿਕੰਦਰ ਲੋਧੀ ਨੂੰ। ਸਿਕੰਦਰ ਲੋਧੀ ਨੂੰ ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਜਿਹੜਾ ਬਾਦਸ਼ਾਹ ਮੰਨਿਆ ਜਾਂਦਾ ਹੈਗਾ। ਅੱਗੇ ਸੱਤਵੇਂ ਸਵਾਲ ਵੱਲ ਚੱਲਦੇ ਹਾਂ ਜੀ। ਸੱਤਵਾਂ ਸਵਾਲ ਕੀ ਹੈ? ਸਿਕੰਦਰ ਲੋਧੀ ਨੇ ਕੇਂਦਰੀ ਪੰਜਾਬ ਦਾ ਨਿਜ਼ਾਮ ਕਿਸ ਨੂੰ ਨਿਯੁਕਤ ਕੀਤਾ ਸੀਗਾ? ਜਿਹੜਾ ਸਿਕੰਦਰ ਲੋਧੀ ਨੇ ਕਿਸ ਨੂੰ ਜਿਹੜਾ ਨਿਯੁਕਤ ਕੀਤਾ ਸੀਗਾ? ਦੌਲਤ ਖਾਂ ਲੋਧੀ ਨੂੰ, ਦਲਾਵਰ ਖਾਂ ਨੂੰ, ਹੁਸੈਨ ਖਾਂ ਨੂੰ ਤੇ ਆਲਮ ਖਾਂ ਨੂੰ। ਤਾਂ ਪੰਜਾਬ ਦਾ ਜਿਹੜਾ ਨਿਜ਼ਾਮ ਕਿਸ ਨੂੰ ਜਿਹੜਾ ਨਿਯੁਕਤ ਕੀਤਾ ਸੀਗਾ ਸਿਕੰਦਰ ਲੋਧੀ ਨੇ? ਤਾਂ ਸੱਤਵੇਂ ਦਾ ਉੱਤਰ ਦੇਖੋ ਜੀ, ਗੈਸ ਕਰੋ। ਤਾਂ ਸਿਕੰਦਰ ਲੋਧੀ ਨੇ ਕਿਹਨੂੰ ਜਿਹੜਾ ਕੇਂਦਰੀ ਪੰਜਾਬ ਦਾ ਨਿਜ਼ਾਮ ਨਿਯੁਕਤ ਕੀਤਾ? ਦੌਲਤ ਖਾਂ ਲੋਧੀ, ਦਲਾਵਰ ਖਾਂ, ਹੁਸੈਨ ਖਾਂ, ਆਲਮ ਖਾਂ। ਤਾਂ ਸਹੀ ਉੱਤਰ ਬਣ ਜਾਂਦਾ ਜੀ ਦੌਲਤ ਖਾਂ ਲੋਧੀ ਨੂੰ ਸਿਕੰਦਰ ਲੋਧੀ ਨੇ ਜਿਹੜਾ ਕੇਂਦਰੀ ਪੰਜਾਬ ਦਾ ਨਿਜ਼ਾਮ ਨਿਯੁਕਤ ਕਰਤਾ ਸੀਗਾ। ਅਗਲਾ ਸਵਾਲ ਜੀ, ਦੁਆਬਾ ਚੱਜ ਵਿੱਚ ਕਿਸ ਦਾ ਬੋਲਬਾਲਾ ਸੀ? ਦੁਆਬਾ ਚੱਜ ਵਿੱਚ ਕਿਸ ਦਾ ਬੋਲਬਾਲਾ ਸੀਗਾ? ਦੁਆਬਾ ਚੱਜ ਦੇ ਵਿੱਚ ਕਿਸ ਦਾ ਬੋਲਬਾਲਾ ਸੀਗਾ? ਤੇ ਊੜਾ ਹੈ ਗੱਖੜਾਂ ਦਾ, ਐੜਾ ਹੈ ਗੋਰਖਿਆਂ ਦਾ, ਈੜੀ ਹੈ ਅੰਗਰੇਜ਼ਾਂ ਦਾ ਤੇ ਸੱਸਾ ਹੈ ਮਰਾਠਿਆਂ ਦਾ। ਤਾਂ ਕਿਸ ਦਾ ਬੋਲਬਾਲਾ ਸੀਗਾ ਜੀ ਦੁਆਬਾ ਚੱਜ ਦੇ ਵਿੱਚ? ਜ਼ਿਆਦਾ ਜਿਹੜਾ ਬੋਲਬਾਲਾ ਦਬਦਬਾ ਸੀਗਾ ਉਹ ਕਿਹਦਾ ਸੀਗਾ? ਗੱਖੜਾਂ ਦਾ, ਗੋਰਖਾਂ ਦਾ, ਅੰਗਰੇਜ਼ਾਂ ਦਾ ਜਾਂ ਫਿਰ ਮਰਾਠਿਆਂ ਦਾ? ਤਾਂ ਦੁਆਬਾ ਚੱਜ ਦੇ ਵਿੱਚ ਸੀਗਾ ਜੀ ਗੱਖੜਾਂ ਦਾ ਬੋਲਬਾਲਾ ਸੀਗਾ ਜੀ ਦੁਆਬਾ ਚੱਜ ਦੇ ਵਿੱਚ। ਅੱਗੇ ਨੌਵਾਂ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ ਹੈਗਾ। ਬਹੁਤ ਮਹੱਤਵਪੂਰਨ ਸਵਾਲ ਨੇ ਇਹ, ਬਹੁਤ ਮਿਹਨਤ ਨਾਲ ਬਣਾਏ ਗਏ ਨੇ, ਇੱਧਰ ਉੱਧਰ ਕਿਤਾਬਾਂ ਦੇ ਵਿੱਚ ਨਹੀਂ ਚੱਕੇ ਗਏ, ਪੂਰੀ ਮਿਹਨਤ ਕੀਤੀ ਹੈ ਤਾਂ ਕਿ ਤੁਹਾਡੇ ਇਤਿਹਾਸ ਵਾਲੇ ਭਾਗ ਦੇ ਵਿੱਚੋਂ 9 ਦੇ ਵਿੱਚੋਂ 9 ਜਿਹੜੇ ਨੰਬਰ ਪੂਰੀ ਤਰ੍ਹਾਂ ਪਰਪੱਕ ਹੋ ਜਾਣ। ਅੱਗੇ ਹੈਗਾ ਜੀ, ਸਿਕੰਦਰ ਲੋਧੀ ਕਿਸ ਨੂੰ ਲੋਧੀਆਂ ਦੇ ਕਬੀਲੇ ਦੇ ਚਾਰ ਮੁਖੀ ਸਰਦਾਰਾਂ ਵਿੱਚੋਂ ਇੱਕ ਮੰਨਦਾ ਸੀਗਾ? ਸਿਕੰਦਰ ਲੋਧੀ ਹੈ ਜਿਹੜਾ, ਕਿਸ ਨੂੰ ਜਿਹੜਾ ਲੋਧੀਆਂ ਦੇ ਕਬੀਲੇ ਦੇ ਚਾਰ ਮੁਖੀ ਸਰਦਾਰਾਂ ਦੇ ਵਿੱਚੋਂ ਇੱਕ ਮੰਨਦਾ ਸੀਗਾ? ਉਹ ਹੈ ਊੜਾ ਦੌਲਤ ਖਾਂ ਲੋਧੀ, ਐੜਾ ਹੈ ਆਲਮ ਖਾਂ, ਈੜੀ ਹੈ ਦਲਾਵਰ ਖਾਂ ਤੇ ਸੱਸਾ ਹੈ ਅਬਦੁਲ ਅਜ਼ੀਜ਼। ਤਾਂ ਸਿਕੰਦਰ ਲੋਧੀ ਕਿਸ ਨੂੰ ਲੋਧੀਆਂ ਦੇ ਕਬੀਲੇ ਦੇ ਚਾਰ ਮੁਖੀ ਸਰਦਾਰਾਂ ਵਿੱਚੋਂ ਇੱਕ ਮੰਨਦਾ ਸੀਗਾ? ਤਾਂ ਇਹਦਾ ਸਹੀ ਉੱਤਰ ਜਵਾਬ ਜਾਂਦਾ ਜੀ ਦੌਲਤ ਖਾਂ ਲੋਧੀ ਨੂੰ, ਉਹ ਜਿਹੜਾ ਕਬੀਲੇ ਦੇ ਚਾਰ ਮੁਖੀ ਸਰਦਾਰਾਂ ਚੋਂ ਇੱਕ ਮੰਨਦਾ ਸੀਗਾ। ਸਿਕੰਦਰ ਲੋਧੀ ਜਿਹੜਾ ਹੈਗਾ ਦੌਲਤ ਖਾਂ ਲੋਧੀ ਨੂੰ, ਜਿਹੜਾ ਕਬੀਲੇ ਦੇ ਚਾਰ ਮੁਖੀ ਸਰਦਾਰਾਂ ਵਿੱਚੋਂ ਇੱਕ ਹੈ ਉਹ। ਅੱਗੇ 10ਵਾਂ ਸਵਾਲ ਜਿਹੜਾ ਤੁਹਾਡੀ ਨਜ਼ਰ ਜਾ ਰਿਹਾ ਹੈਗਾ, ਹਿੰਦੂ ਦੇਵੀ ਦੇਵਤਿਆਂ ਦੇ ਬੁੱਤਾਂ ਤੇ ਮੰਦਰਾਂ ਨੂੰ ਤੋੜਨਾ ਕਿਹੜਾ ਬਾਦਸ਼ਾਹ ਆਪਣਾ ਸ਼ੁਗਲ ਸਮਝਦਾ ਸੀਗਾ? ਹਿੰਦੂ ਦੇਵੀ ਦੇਵਤਿਆਂ ਦੇ ਜਿਹੜੇ ਬੁੱਤਾਂ ਤੇ ਮੰਦਰਾਂ ਨੂੰ ਤੋੜਨਾ ਕਿਹੜਾ ਬਾਦਸ਼ਾਹ ਸੀਗਾ ਜਿਹੜਾ ਆਪਣਾ ਸ਼ੁਗਲ ਸਮਝਦਾ ਸੀਗਾ, ਜਿਹੜਾ ਹਿੰਦੂ ਦੇਵੀ ਦੇਵਤਿਆਂ ਦੇ ਬੁੱਤਾਂ ਨੂੰ ਤੋੜ ਦਿੰਦਾ ਸੀਗਾ? ਕੌਣ ਸੀਗਾ ਜੀ ਉਹ? ਊੜਾ ਹੈ ਬਹਿਲੋਲ ਖਾਂ ਲੋਧੀ, ਐੜਾ ਹੈ ਸਿਕੰਦਰ ਲੋਧੀ, ਈੜੀ ਹੈ ਆਲਮ ਖਾਂ ਤੇ ਸੱਸਾ ਹੈ ਇਬਰਾਹਿਮ ਲੋਧੀ। ਗੈਸ ਕਰੋ ਤੁਸੀਂ, 10ਵੀਂ ਚ ਹੁਣੀ ਪੜ੍ਹ ਕੇ ਆਏ ਹੋਗੇ, ਸਵਾਲ ਇਸ ਤਰ੍ਹਾਂ ਬਣਦੇ ਹੁੰਦੇ ਨੇ। ਤਾਂ 10ਵੇਂ ਦਾ ਜਿਹੜਾ ਜਾ ਰਿਹਾ ਜੀ, ਹਿੰਦੂ ਦੇਵੀ ਦੇਵਤਿਆਂ ਦੇ ਬੁੱਤਾਂ ਤੇ ਮੰਦਰਾਂ ਨੂੰ ਤੋੜਨਾ ਕਿਹੜਾ ਬਾਦਸ਼ਾਹ ਆਪਣਾ ਸ਼ੁਗਲ ਸਮਝਦਾ ਸੀਗਾ? ਉਹ ਇਬਰਾਹਿਮ ਜਿਹੜਾ, ਮਾਫ ਕਰਨਾ, 10ਵੇਂ ਦਾ ਹਿੰਦੂ ਦੇਵੀ ਦੇਵਤਿਆਂ ਦੇ ਮੰਦਰਾਂ ਨੂੰ ਬੁੱਤਾਂ ਨੂੰ ਤੋੜਨਾ ਕਿਹੜਾ ਬਾਦਸ਼ਾਹ ਆਪਣਾ ਸ਼ੁਗਲ ਸਮਝਦਾ ਸੀਗਾ? ਉਹ ਸਮਝਦਾ ਸੀਗਾ ਬਾਈ ਸਿਕੰਦਰ ਲੋਧੀ ਸੀਗਾ। ਤਾਂ ਇਬਰਾਹਿਮ ਲੋਧੀ ਨਹੀਂ ਹੈ, ਸਿਕੰਦਰ ਲੋਧੀ ਸਮਝਦਾ ਸੀਗਾ ਹਿੰਦੂ ਦੇਵੀ ਦੇਵਤਿਆਂ ਦੇ ਬੁੱਤਾਂ ਤੇ ਮੰਦਰਾਂ ਨੂੰ ਤੋੜਨਾ ਉਹ ਸਮਝਦਾ ਸੀਗਾ ਆਪਣਾ ਸ਼ੁਗਲ, ਸਿਕੰਦਰ ਲੋਧੀ ਸਮਝਦਾ ਸੀ। ਸਵਾਲ ਐਂ ਵੀ ਆ ਸਕਦਾਗਾ, ਜਿਹੜਾ ਧਿਆਨ ਨਾਲ ਜਿਹੜਾ ਤੁਸੀਂ ਪੂਰੀ ਪਰਪੱਕ ਤਿਆਰੀ ਇੱਥੇ ਆਪਦੀ ਜਿਹੜੀ ਕਰਕੇ ਦਿਖਾਉਣੀ ਆ। ਅਗਲੀ ਸੀਟ ਦੇ ਵੱਲ ਚੱਲਦੇ ਹਾਂ ਆਪਾਂ। ਅਗਲੀ ਸੀਟ ਕੀ ਹੈ? ਅੱਗੇ ਸਵਾਲ ਨੰਬਰ ਹੈ 11, ਸਕਰੀਨ ਦੇ ਉੱਪਰ ਦੇਖ ਰਹੇ ਹੋ। ਸਵਾਲ ਨੰਬਰ 11 ਕੀ ਕਹਿ ਰਿਹਾ ਜੀ? ਇਬਰਾਹਿਮ ਲੋਧੀ ਦਾ ਸ਼ਾਸਨ ਕਾਲ ਦੱਸੋ। ਇਬਰਾਹਿਮ ਲੋਧੀ ਦਾ ਸ਼ਾਸਨ ਕਾਲ ਕਦੋਂ ਸੀਗਾ ਜੀ? ਇਬਰਾਹਿਮ ਲੋਧੀ ਦਾ ਸ਼ਾਸਨ ਕਾਲ ਇਹਦੇ ਵਿੱਚ 1450 ਏਡੀ ਤੋਂ ਲੈ ਕੇ 1499 ਏਡੀ, ਇਹ ਐੜਾ ਹੈ 1499 ਏਡੀ ਤੋਂ ਲੈ ਕੇ 1517 ਏਡੀ, ਈੜੀ ਹੈ 1517 ਏਡੀ ਤੋਂ ਲੈ ਕੇ 1526 ਏਡੀ ਤੇ ਸੱਸਾ ਹੈ 1520 ਏਡੀ ਤੋਂ ਲੈ ਕੇ 1524 ਏਡੀ। ਤਾਂ ਗੈਸ ਕਰੋ ਕਿ ਇਬਰਾਹਿਮ ਲੋਧੀ ਦਾ ਸ਼ਾਸਨ ਕਾਲ ਕਦੋਂ ਸੀਗਾ? ਇਬਰਾਹਿਮ ਲੋਧੀ ਦਾ ਜਿਹੜਾ ਸ਼ਾਸਨ ਕਾਲ ਰਿਹਾ ਜੀ, ਈੜੀ ਆਪਸ਼ਨ ਬਿਲਕੁਲ ਠੀਕ ਜਾ ਰਿਹਾ, 1517 ਏਡੀ ਤੋਂ ਲੈ ਕੇ 1526 ਏਡੀ ਤੱਕ ਦਾ ਜਿਹੜਾ ਸ਼ਾਸਨ ਕਾਲ ਸੀਗਾ, ਉਹ ਇਬਰਾਹਿਮ ਲੋਧੀ ਦਾ ਸ਼ਾਸਨ ਕਾਲ ਰਿਹਾਗਾ। ਅੱਗੇ 12ਵੇਂ ਸਵਾਲ ਵੱਲ ਚੱਲਦੇ ਹਾਂ। ਸਿਕੰਦਰ ਲੋਧੀ ਤੋਂ ਬਾਅਦ ਕੌਣ ਦਿੱਲੀ ਦੇ ਤਖਤ ਉੱਤੇ ਬੈਠਿਆ? ਇਹ ਵੀ ਪਤਾ ਹੋਣਾ ਚਾਹੀਦਾ ਆਪਾਂ ਨੂੰ ਸ਼ਾਸਨ ਕਾਲ ਦਾ ਵੀ, ਜਿਹੜਾ ਕਿਹੜੇ ਬਾਦਸ਼ਾਹ ਤੋਂ ਬਾਅਦ ਕਿਹੜਾ ਜਿਹੜਾ ਤਖਤ ਉੱਤੇ ਬੈਠਦਾ ਸੀਗਾ। ਤਾਂ ਸਿਕੰਦਰ ਲੋਧੀ ਤੋਂ ਬਾਅਦ ਕੌਣ ਦਿੱਲੀ ਦੇ ਤਖਤ ਉੱਤੇ ਬੈਠਿਆ ਜੀ? ਊੜਾ ਹੈ ਬਹਿਲੋਲ ਖਾਂ ਲੋਧੀ, ਐੜਾ ਹੈ ਦੌਲਤ ਖਾਂ ਲੋਧੀ, ਈੜੀ ਹੈ ਇਬਰਾਹਿਮ ਲੋਧੀ ਤੇ ਸੱਸਾ ਹੈ ਆਲਮ ਖਾਂ। ਤਾਂ ਗੈਸ ਕਰੋ, ਸਿਕੰਦਰ ਲੋਧੀ ਤੋਂ ਬਾਅਦ ਕੌਣ ਦਿੱਲੀ ਦੇ ਤਖਤ ਉੱਤੇ ਬੈਠਦਾਗਾ? ਤਾਂ ਸਿਕੰਦਰ ਲੋਧੀ ਦੇ ਬਾਅਦ ਜਿਹੜਾ ਹੈਗਾ ਦਿੱਲੀ ਦੇ ਤਖਤ ਉੱਤੇ ਬੈਠਦਾਗਾ ਇਬਰਾਹਿਮ ਲੋਧੀ ਬੈਠਦਾਗਾ। ਇਬਰਾਹਿਮ ਲੋਧੀ ਇਸ ਤੋਂ ਬਾਅਦ ਜਿਹੜਾ ਦਿੱਲੀ ਦੇ ਤਖਤ ਤੇ ਬੈਠਦਾ ਤੇ ਦਿੱਲੀ ਦਾ ਬਾਦਸ਼ਾਹ ਬਣ ਜਾਂਦਾਗਾ। 13ਵਾਂ ਸਵਾਲ ਤੁਹਾਡੀ ਨਜ਼ਰ ਹੈ, ਕਿਹੜਾ ਬਾਦਸ਼ਾਹ ਬੁਰੀ ਤਰ੍ਹਾਂ ਆਪਣੇ ਸ਼ਾਸਨ ਕਾਲ ਵਿੱਚ ਅਸਫਲ ਰਿਹਾ? ਇਸ ਤਰ੍ਹਾਂ ਵੀ ਸਵਾਲ ਬਣ ਜਾਂਦੇ ਹੁੰਦੇ ਨੇਗੇ, ਪੁੱਛਿਆ ਜਾ ਸਕਦਾ ਹੁੰਦਾ ਵੀ ਕਿਹੜਾ ਬਾਦਸ਼ਾਹ ਸੀਗਾ ਜਿਹੜਾ ਬੁਰੀ ਤਰ੍ਹਾਂ ਆਪਣੇ ਸ਼ਾਸਨ ਕਾਲ ਵਿੱਚ ਅਸਫਲ ਰਿਹਾ। ਇਸ ਕਰਕੇ ਤੁਹਾਨੂੰ ਡੂੰਘੀ ਸਮਝ ਚਾਹੀਦੀ ਹੈ। ਤੁਹਾਡੀ ਕਿਤਾਬ ਦੇ ਵਿੱਚੋਂ ਸਵਾਲ ਦੇਖੋ, ਡੂੰਘੀ ਸਮਝ ਨਾਲ ਇਸ ਤਰ੍ਹਾਂ ਬਣਨਗੇ ਸਵਾਲ। ਊੜਾ ਹੈ ਸਿਕੰਦਰ ਲੋਧੀ, ਐੜਾ ਹੈ ਇਬਰਾਹਿਮ ਲੋਧੀ, ਈੜੀ ਹੈ ਬਹਿਲੋਲ ਖਾਂ ਲੋਧੀ ਤੇ ਸੱਸਾ ਹੈ ਦੌਲਤ ਖਾਂ ਲੋਧੀ। ਤਾਂ 13ਵੇਂ ਦਾ ਆਪਾਂ ਜਿਹੜਾ ਕਿਹੜਾ ਬਾਦਸ਼ਾਹ ਸੀਗਾ ਬੁਰੀ ਤਰ੍ਹਾਂ ਆਪਣੇ ਸ਼ਾਸਨ ਕਾਲ ਵਿੱਚ ਅਸਫਲ ਰਿਹਾ? ਉਹ ਸੀਗਾ ਬਈ ਇਬਰਾਹਿਮ ਲੋਧੀ ਸੀਗਾ, ਜਿਹੜਾ ਬੁਰੀ ਤਰ੍ਹਾਂ ਆਪਣੇ ਸ਼ਾਸਨ ਕਾਲ ਵਿੱਚ ਜਿਹੜਾ ਅਸਫਲ ਰਿਹਾ ਸੀਗਾ। ਤਾਂ ਇਸ ਨੂੰ ਜਿਹੜਾ ਹੈਗਾ ਅਗਲਾ ਸਵਾਲ ਹੈ, ਕਿਹੜੇ ਬਾਦਸ਼ਾਹ ਨੂੰ ਪਠਾਨ ਇੱਕ ਸਰਦਾਰ ਤੋਂ ਵੱਧ ਕੁਝ ਵੀ ਨਹੀਂ ਸੀ ਸਮਝਦੇ? ਕਿਹੜੇ ਬਾਦਸ਼ਾਹ ਨੂੰ ਪਠਾਨ ਇੱਕ ਸਰਦਾਰ ਤੋਂ ਵੱਧ ਕੁਝ ਵੀ ਨਹੀਂ ਸੀ ਸਮਝਦੇ? ਉਹਨਾਂ ਨੇ ਬਾਦਸ਼ਾਹ ਦੇ ਵਿਰੁੱਧ ਬਗਾਵਤ ਦਾ ਝੰਡਾ ਖੜਾ ਕਰਤਾ ਸੀਗਾ। ਤਾਂ ਕਿਹੜਾ ਬਾਦਸ਼ਾਹ ਸੀਗਾ ਜਿਹਨੂੰ ਪਠਾਨ ਇੱਕ ਸਰਦਾਰ ਤੋਂ ਵੱਧ ਕੁਝ ਵੀ ਨਹੀਂ ਸੀ ਸਮਝਦੇ? ਊੜਾ ਹੈ ਇਬਰਾਹਿਮ ਲੋਧੀ, ਐੜਾ ਹੈ ਸਿਕੰਦਰ ਲੋਧੀ ਤੇ ਈੜੀ ਹੈ ਬਹਿਲੋਲ ਖਾਂ ਲੋਧੀ ਤੇ ਸੱਸਾ ਹੈ ਦੌਲਤ ਖਾਂ ਲੋਧੀ। ਤਾਂ ਕਿਹੜਾ ਬਾਦਸ਼ਾਹ ਸੀਗਾ ਜੀ? ਗੈਸ ਕਰੀਏ। ਉਹ ਇਬਰਾਹਿਮ ਲੋਧੀ ਸੀਗਾ ਬਈ, ਜਿਹਨੂੰ ਜਿਹੜਾ ਹੈਗਾ ਉਹ ਜਿਹੜੇ ਉੱਥੋਂ ਦੇ ਪਠਾਨ ਸੀਗੇ ਇੱਕ ਸਰਦਾਰ ਤੋਂ ਵੱਧ ਕੁਝ ਨਹੀਂ ਸਮਝਦੇ ਸੀਗੇ। ਇਸੇ ਕਰਕੇ ਉਹਨਾਂ ਪਠਾਣਾਂ ਨੇ ਬਾਦਸ਼ਾਹ ਦੇ ਵਿਰੁੱਧ ਬਗਾਵਤ ਦਾ ਝੰਡਾ ਖੜਾ ਕਰਤਾ ਸੀਗਾ ਇਬਰਾਹਿਮ ਲੋਧੀ ਦੇ ਵਿਰੁੱਧ। ਅੱਗੇ 15ਵਾਂ ਸਵਾਲ ਦੇਖ ਰਹੇ ਹੋ ਸਕਰੀਨ ਤੇ ਤੁਸੀਂ, ਤਤਾਰ ਖਾਂ ਦੀ ਮੌਤ ਤੋਂ ਬਾਅਦ ਪੰਜਾਬ ਦਾ ਸੂਬੇਦਾਰ ਕਿਸ ਨੂੰ ਨਿਯੁਕਤ ਕੀਤਾ ਗਿਆ? ਤਤਾਰ ਖਾਂ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਪੰਜਾਬ ਦਾ ਸੂਬੇਦਾਰ ਕਿਹਨੂੰ ਬਣਾਤਾ ਜੀ? ਊੜਾ ਹੈ ਆਲਮ ਖਾਂ ਲੋਧੀ, ਐੜਾ ਹੈ ਦੌਲਤ ਖਾਂ ਲੋਧੀ, ਈੜੀ ਹੈ ਦਲਾਵਰ ਖਾਂ ਲੋਧੀ ਤੇ ਸੱਸਾ ਹੈ ਅਬਦੁਲ ਅਜ਼ੀਜ਼। ਤਾਂ ਤਤਾਰ ਖਾਂ ਦੀ ਮੌਤ ਤੋਂ ਬਾਅਦ ਪੰਜਾਬ ਦਾ ਸੂਬੇਦਾਰ ਕੌਣ ਬਣਦਾ? ਜਿਹੜਾ ਦੇਖੋ ਕੌਣ ਬਣਦਾਗਾ, ਹੁਣੇ ਹੁਣ ਪੜਿਆ ਤੁਸੀਂ 10ਵੀਂ ਦੇ ਵਿੱਚ। ਤਤਾਰ ਖਾਂ ਦੀ ਮੌਤ ਤੋਂ ਬਾਅਦ ਜਿਹੜਾ ਪੰਜਾਬ ਦਾ ਸੂਬੇਦਾਰ ਬਣ ਜਾਂਦਾਗਾ, ਉਹ ਬਣਦਾ ਬਈ ਦੌਲਤ ਖਾਂ ਲੋਧੀ ਬਣ ਜਾਂਦਾਗਾ, ਜਿਹੜਾ ਤਤਾਰ ਖਾਂ ਦੀ ਮੌਤ ਤੋਂ ਬਾਅਦ ਪੰਜਾਬ ਦਾ ਸੂਬੇਦਾਰ ਬਣ ਜਾਂਦਾਗਾ।
ਅੱਗੇ ਆਪਾਂ ਚੱਲਦੇ ਹਾਂ ਅਗਲੇ ਸਵਾਲ ਵੱਲ। ਅਗਲਾ ਸਵਾਲ ਕੀ ਜਿਹੜਾ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਅੱਗੇ ਹੈ 16ਵਾਂ ਸਵਾਲ ਜੀ। ਤੁਸੀਂ ਵੇਖ ਰਹੇ ਹੋਗੇ 16ਵਾਂ ਸਵਾਲ ਕਿਸ ਤਰ੍ਹਾਂ ਦਾ ਹੈ, ਆਓ ਵੇਖੀਏ ਜਰਾ। ਕਿੰਨਾ ਨੇ ਇਬਰਾਹਿਮ ਲੋਧੀ ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ? ਕਿੰਨਾ ਨੇ ਇਬਰਾਹਿਮ ਲੋਧੀ ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕੀਤੀਆਂ ਸੀਗੀਆਂ? ਦੌਲਤ ਖਾਂ ਲੋਧੀ, ਆਲਮ ਖਾਂ, ਦਲਾਵਰ ਖਾਂ ਤੇ ਦੌਲਤ ਖਾਂ ਲੋਧੀ, ਦਿਲਾਵਰ ਖਾਂ ਤੇ ਆਲਮ ਖਾਂ, ਅਬਦੁਲ ਅਜ਼ੀਜ਼ ਤੇ ਦੌਲਤ ਖਾਂ ਲੋਧੀ। ਦੇਖੋ ਸਕਰੀਨ ਦੇ ਉੱਪਰ, ਇਸ ਦਾ ਜਵਾਬ ਦਿਓ ਵੀ ਕਿੰਨਾ ਨੇ ਇਬਰਾਹਿਮ ਲੋਧੀ ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕੀਤੀਆਂ ਸੀਗੀਆਂ? ਉਹ ਕੀਤੀਆਂ ਸੀ ਬਈ ਦੌਲਤ ਖਾਂ ਲੋਧੀ ਤੇ ਆਲਮ ਖਾਂ ਨੇ। ਦੌਲਤ ਖਾਂ ਲੋਧੀ ਸੀਗਾ ਜਿਹੜਾ ਪੰਜਾਬ ਦਾ ਸੂਬੇਦਾਰ ਬਣਾਤਾ ਸੀਗਾ, ਤੇ ਆਲਮ ਖਾਂ ਸੀਗਾ ਜਿਹੜਾ ਇਹਦਾ ਅੱਗੇ ਆਪਣਾ ਅਗਲੇ ਸਵਾਲ ਦੇ ਵਿੱਚ ਜ਼ਿਕਰ ਵੀ ਕੀਤਾ ਹੈ, ਉੱਥੇ ਤੁਹਾਨੂੰ ਦੱਸਦੇ ਹਾਂ ਵੀ ਆਲਮ ਖਾਂ ਕੌਣ ਸੀਗਾ। ਇਹਨਾਂ ਨੇ ਦੋਵਾਂ ਨੇ ਮਿਲ ਕੇ ਜਿਹੜਾ ਹੈਗਾ ਗੰਢ ਧੁੱਪ ਕਰਕੇ ਇਬਰਾਹਿਮ ਲੋਧੀ ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਆਸ ਹੈ ਕਿ ਅੱਜ ਦਾ ਸੈਸ਼ਨ ਬਹੁਤ ਵਧੀਆ ਜਾ ਰਿਹਾ ਹੋਣਾ ਤੇ ਤੁਹਾਨੂੰ ਪਰਪੱਕ ਸਮਝ ਲੱਗਦੀ ਹੋਣੀ ਆ ਵੀ ਇੱਕ ਵੀ ਸਵਾਲ ਸਾਡਾ, ਤੇ ਆਤਮ ਵਿਸ਼ਵਾਸ ਵੀ ਝਲਕਦਾ ਹੋਣਾਗਾ ਵੀ ਇੱਕ ਵੀ ਸਵਾਲ ਜਿਹੜਾ ਬਾਹਰ ਨਹੀਂ ਜਾਊਗਾ। ਜੇਕਰ ਪੂਰੀ ਪਰਪੱਕ ਤਿਆਰੀ ਦੇ ਨਾਲ ਇਹਨਾਂ ਸਵਾਲਾਂ ਨੂੰ ਵੇਖਾਂਗੇ, ਤੱਕਾਂਗੇ, ਤਾਂ ਜਿਹੜਾ ਹੈਗਾ ਉਹ ਜ਼ਰੂਰ ਕਾਮਯਾਬ ਹੋਵਾਂਗੇ। ਜੇਕਰ ਇਹ ਸੈਸ਼ਨ ਚੰਗਾ ਲੱਗਦਾ ਤਾਂ ਨਾਲ ਦੀ ਨਾਲ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਨਾ ਵੀ ਨਾ ਭੁੱਲੋ, ਤੇ ਜੇ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। 17ਵਾਂ ਸਵਾਲ ਹੈ ਜੀ, ਆਲਮ ਖਾਂ ਲੋਧੀ ਇਬਰਾਹਿਮ ਲੋਧੀ ਦਾ ਰਿਸ਼ਤੇ ਵਿੱਚ ਕੀ ਸੀਗਾ ਜੀ? ਕੀ ਸੀਗਾ ਜੀ ਜਿਹੜਾ ਹੈਗਾ ਆਲਮ ਖਾਂ ਲੋਧੀ ਇਬਰਾਹਿਮ ਲੋਧੀ ਦੇ ਰਿਸ਼ਤੇ ਵਿੱਚ? ਪਿਤਾ, ਭਰਾ, ਦੋਸਤ, ਚਾਚਾ, ਕੀ ਸੀਗਾ ਜੀ ਇਹ? ਦੇਖੋ ਤਾਂ ਆਲਮ ਖਾਂ ਲੋਧੀ ਇਬਰਾਹਿਮ ਲੋਧੀ ਦੇ ਰਿਸ਼ਤੇ ਵਿੱਚ ਕੀ ਸੀਗਾ? ਆਲਮ ਖਾਂ ਲੋਧੀ ਇਬਰਾਹਿਮ ਲੋਧੀ ਦਾ ਰਿਸ਼ਤੇ ਦੇ ਵਿੱਚ ਚਾਚਾ ਸੀਗਾ ਵੀ ਇਹਦਾ ਚਾਚਾ ਲੱਗਦਾ ਸੀਗਾ ਇਹ ਰਿਸ਼ਤੇ ਦੇ ਤੌਰ ਤੇ ਵੀ ਆਪਾਂ ਨੂੰ ਪਤਾ ਹੋਵੇ। ਕਈ ਵਾਰੀ ਸਵਾਲ ਐਂ ਲੱਗਦਾ ਆਪਾਂ ਨੂੰ ਵੀ ਬੜੇ ਸੌਖੇ ਆ ਤੇ ਪਰ ਉੱਥੇ ਪਤਾ ਹੀ ਨਹੀਂ ਲੱਗਦਾ। ਜਦੋਂ ਪੇਪਰ ਚੀਜ਼ ਹੀ ਇਹੋ ਜਿਹੀ ਹੁੰਦੀ ਹੈ, ਜਦੋਂ ਸਵਾਲ ਆਉਂਦੇ ਆ ਸਾਹਮਣੇ, ਤਾਂ ਜੇਕਰ ਪਰਪੱਕ ਤਿਆਰੀ ਐਂ ਲੰਘੇ ਆਪਾਂ ਸਵਾਲਾਂ ਵਿੱਚ ਦੀ, ਫੇਰ ਸਾਡੇ ਵਾਸਤੇ ਕੋਈ ਮੁਸ਼ਕਲ ਔਰ ਮੁਸ਼ੱਕਤ ਨਹੀਂ ਹੋਏਗੀ। 18ਵਾਂ ਸਵਾਲ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਜਦੋਂ ਇਬਰਾਹਿਮ ਲੋਧੀ ਨੇ ਦੌਲਤ ਖਾਂ ਲੋਧੀ ਨੂੰ ਦਿੱਲੀ ਵਿਖੇ ਬੁਲਾਇਆ, ਤਾਂ ਦਿੱਲੀ ਵਿਖੇ ਬੁਲਾ ਲਿਆ, ਤਾਂ ਉਸਨੇ ਆਪ ਜਾਣ ਦੀ ਬਜਾਏ ਕਿਸ ਨੂੰ ਭੇਜਤਾ ਸੀਗਾ ਜੀ? ਇਬਰਾਹਿਮ ਲੋਧੀ ਨੇ ਸੱਦਾ ਭੇਜਿਆ ਦੌਲਤ ਖਾਂ ਲੋਧੀ ਨੂੰ, ਕਿਉਂਕਿ ਦੌਲਤ ਖਾਂ ਲੋਧੀ ਨੇ ਉਹਦੇ ਵਿਰੁੱਧ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਇਬਰਾਹਿਮ ਲੋਧੀ ਦੇ, ਇਸ ਕਰਕੇ ਉਹਨੂੰ ਦਿੱਲੀ ਦਰਬਾਰ ਦੇ ਵਿੱਚ ਬੁਲਾ ਲਿਆ ਗਿਆ। ਤਾਂ ਫਿਰ ਉਹ ਆਪ ਨਹੀਂ ਗਿਆ, ਆਪ ਜਾਣ ਦੀ ਬਜਾਏ ਕਿਸ ਨੂੰ ਭੇਜ ਦਿੱਤਾ ਗਿਆ ਸੀਗਾ? ਆਪਸ਼ਨਾਂ ਦੇਖੀਏ, ਆਪਣੇ ਛੋਟੇ ਪੁੱਤਰ ਦਲਾਵਰ ਖਾਂ ਨੂੰ, ਆਪਣੇ ਦੋਸਤ ਅਬਦੁਲ ਅਜ਼ੀਜ਼ ਨੂੰ, ਆਪਣੇ ਵੱਡੇ ਭਰਾ ਨੂੰ, ਜਾਂ ਫਿਰ ਆਪਣੇ ਦੋਸਤ ਨੂੰ ਭੇਜਿਆ ਸੀਗਾ ਇਬਰਾਹਿਮ ਲੋਧੀ ਨੇ। ਤਾਂ ਇਹਦਾ ਸਹੀ ਉੱਤਰ ਕੀ ਬਣਦਾ ਜੀ? ਦੇਖੋ ਸਾਰੇ ਜਣੇ ਸੋਚੋ ਵੀ ਸਹੀ ਉੱਤਰ ਕੀ ਬਣੇਗਾ। ਅਸਲੀ ਜਿਹੜਾ ਆਪਣਾ ਅਭਿਆਸ ਪ੍ਰੈਕਟਿਸ ਇਸ ਤਰ੍ਹਾਂ ਹੀ ਹੋਏਗੀ। 18ਵੇਂ ਦਾ ਊੜਾ ਬਣਦਾ ਜੀ, ਆਪਣੇ ਛੋਟੇ ਪੁੱਤਰ ਦਲਾਵਰ ਖਾਂ ਨੂੰ ਭੇਜਤਾ ਸੀਗਾ। ਜਦੋਂ ਇਬਰਾਹਿਮ ਲੋਧੀ ਨੇ ਦੌਲਤ ਖਾਂ ਨੂੰ ਬੁਲਾਇਆ ਸੀ ਤਾਂ ਆਪਣੇ ਆਪ ਜਾਣ ਦੀ ਬਜਾਏ ਉਹਨੇ ਆਪਣੇ ਛੋਟੇ ਪੁੱਤਰ ਨੂੰ ਭੇਜਤਾ ਸੀਗਾ। ਅਗਲਾ ਸਵਾਲ 19ਵਾਂ ਤੁਹਾਡੀ ਨਜ਼ਰ ਹੈ, ਇਬਰਾਹਿਮ ਲੋਧੀ ਨੇ ਕਿਸ ਦੇ ਦਿੱਲੀ ਪੁੱਜਣ ਤੇ ਉਸ ਨੂੰ ਬੰਦੀ ਬਣਾ ਲਿਆ ਸੀਗਾ? ਜਦੋਂ ਦਿੱਲੀ ਪੁੱਜਿਆ ਇਬਰਾਹਿਮ ਲੋਧੀ ਦੇ ਦਰਬਾਰ ਵਿੱਚ, ਜਦੋਂ ਬੰਦਾ ਜਿਹੜਾ ਸੀਗਾ ਜਦੋਂ ਉੱਥੇ ਪਹੁੰਚਿਆ ਤਾਂ ਉਸ ਨੂੰ ਉਹਨੇ ਬੰਦੀ ਬਣਾ ਲਿਆ ਸੀਗਾ। ਬੰਦੀ ਬਣਾ ਲਿਆ ਸੀਗਾ। ਕਿਸ ਨੂੰ ਬਣਾਇਆ ਸੀ ਬੰਦੀ, ਦੇਖਦੇ ਹਾਂ ਜੀ। ਊੜਾ ਹੈ ਆਲਮ ਖਾਂ ਨੂੰ, ਐੜਾ ਹੈ ਦਿਲਾਵਰ ਖਾਂ ਨੂੰ, ਈੜੀ ਹੈ ਅਬਦੁਲ ਅਜ਼ੀਜ਼ ਨੂੰ ਤੇ ਸੱਸਾ ਹੈ ਗੱਖੜ ਨੂੰ। ਤਾਂ ਇਹਦਾ ਉੱਤਰ ਕੀ ਜਾ ਰਿਹਾ ਜੀ, ਦੇਖੀਏ ਆਪਾਂ। ਇਬਰਾਹਿਮ ਲੋਧੀ ਨੇ ਕਿਸ ਦੇ ਦਿੱਲੀ ਪੁੱਜਣ ਤੇ ਉਸ ਨੂੰ ਬੰਦੀ ਬਣਾ ਲਿਆ ਸੀਗਾ? ਤਾਂ ਸਹੀ ਉੱਤਰ ਜਾ ਰਿਹਾ ਜੀ ਇਸ ਦਾ, ਦਿਲਾਵਰ ਖਾਂ ਨੂੰ ਬੰਦੀ ਬਣਾ ਲਿਆ ਸੀਗਾ ਜਿਹੜਾ ਇਬਰਾਹਿਮ ਲੋਧੀ ਨੇ, ਜਿਹੜੇ ਕਿ ਆਪਾਂ ਉੱਪਰ ਵੀ ਪੜ੍ਹ ਕੇ ਆਏ ਹੈਗੇ ਜਿਹੜਾ ਹੈਗਾ ਇਸ ਬਾਰੇ, ਦਿਲਾਵਰ ਖਾਂ ਬਾਰੇ। ਦਿਲਾਵਰ ਖਾਂ ਜਿਹੜਾ ਆਪਣਾ ਦੌਲਤ ਖਾਂ ਲੋਧੀ ਦਾ ਪੁੱਤਰ ਸੀਗਾ, ਛੋਟਾ ਪੁੱਤਰ। ਅੱਗੇ ਹੈ, ਉਹਨੂੰ ਬੰਦੀ ਬਣਾ ਲਿਆ ਸੀ ਇਬਰਾਹਿਮ ਲੋਧੀ ਨੇ। ਅੱਜ ਦੇ ਸੈਸ਼ਨ ਦਾ ਅਖੀਰਲਾ ਸਵਾਲ ਵਿਦਿਆਰਥੀਓ, ਆਓ ਧਿਆਨ ਕਰੀਏ। 1519 ਈਸਵੀ ਵਿੱਚ ਕਾਬਲ ਦੇ ਕਿਸ ਹਾਕਮ ਨੇ ਪੰਜਾਬ ਉੱਤੇ ਹਮਲਾ ਕੀਤਾ? ਤਾਂ ਉਹ ਹਾਕਮ ਆਇਆ ਸੀ ਕਾਬਲ ਵੱਲੋਂ, ਕਾਬਲ ਵੱਲੋਂ ਆਇਆ ਸੀਗਾ ਹਾਕਮ ਉਹ, ਤੇ ਉਸਨੇ ਪੰਜਾਬ ਉੱਤੇ ਹਮਲਾ ਕੀਤਾ। ਕਿਹੜਾ ਜਿਹੜਾ ਹਾਕਮ ਸੀਗਾ? ਊੜਾ ਹੈ ਹਿਮਾਯੂ ਨੇ, ਐੜਾ ਹੈ ਬਾਬਰ ਨੇ, ਈੜੀ ਹੈ ਅਕਬਰ ਨੇ ਤੇ ਸੱਸਾ ਹੈ ਸ਼ਾਹਜਹਾਂ ਨੇ। ਤਾਂ ਕਿਸ ਨੇ ਹਮਲਾ ਕੀਤਾ ਸੀਗਾ ਜੀ? ਇਹਦਾ ਸਹੀ ਉੱਤਰ, ਇਹਦਾ ਰਾਈਟ ਉੱਤਰ ਬਣ ਜਾਂਦਾਗਾ, ਗੈਸ ਕਰੋ ਸਾਰੇ ਜਾਣੇ ਤੁਸੀਂ, ਇਹਦਾ ਸਹੀ ਉੱਤਰ ਬਣਦਾ ਬਈ ਬਾਬਰ ਨੇ, ਜਿਹੜਾ ਹੈਗਾ ਕਾਬਲ ਦੇ ਹਾਕਮ ਨੇ, ਜਿਹੜਾ ਕਾਬਲ ਦਾ ਹਾਕਮ ਸੀਗਾ, ਇਹਨੇ ਪੰਜਾਬ ਤੇ ਹਮਲਾ ਕੀਤਾ ਸੀਗਾ ਬਾਬਰ ਨੇ। ਇੱਥੋਂ ਜਿਹੜਾ ਹੈਗਾ ਮੁਗਲ ਸਲਤਨਤ ਦੀ ਜਿਹੜੀ ਜੜ ਲੱਗਦੀ ਆ, ਆਰੰਭ ਹੁੰਦੀ ਆ, ਫਿਰ ਅੱਗੇ ਚੱਲਦਾ। ਇਹ ਆਪਾਂ ਅਗਲੀ ਵਿਚਾਰ ਚਰਚਾ ਕਰਾਂਗੇ ਅਗਲੇ ਸੈਸ਼ਨ ਦੇ ਵਿੱਚ। ਆਸ ਉਮੀਦ ਆ ਕਿ ਅੱਜ ਦਾ ਇਹ ਸੈਸ਼ਨ ਤੁਹਾਨੂੰ ਬਹੁਤ ਅੱਛਾ ਸਮਝ ਲੱਗਿਆ ਹੋਵੇਗਾ। ਪੂਰੀ ਬਰੀਕ ਬਾਨੀ ਦੇ ਵਿੱਚ ਸਵਾਲ ਬਣਾਏ ਗਏ ਨੇ। ਸੋ ਇਸੇ ਤਰ੍ਹਾਂ ਦੇ ਨਾਲ ਤੁਸੀਂ ਹਰ ਰੋਜ਼ ਜੁੜੇ ਰਿਹਾ ਕਰੋ, ਆਪਣੀ ਤਿਆਰੀ ਜਿਹੜੀ ਇਤਿਹਾਸ ਦੀ ਪੱਕੀ ਕਰੋ, ਪਰਪੱਕ ਕਰੋ ਵੀ ਤੁਹਾਡਾ ਇੱਕ ਵੀ ਸਵਾਲ ਜਿਹੜਾ ਬਾਹਰ ਨਾ ਲੰਘੇ। ਇਸ ਕਰਕੇ ਤਾਂ ਕਰਕੇ ਮਿਹਨਤ ਕਰ ਰਹੇ ਹਾਂ ਆਪਾਂ ਵੀ ਤੁਹਾਡਾ ਜਿਹੜਾ ਦਾਖਲਾ ਹੋਵੇ ਇਹਨਾਂ ਸਕੂਲਾਂ ਦੇ ਵਿੱਚ ਤੇ ਤੁਸੀਂ ਜਿਹੜਾ ਆਪਣੀਆਂ ਮੰਜ਼ਿਲਾਂ ਨਸੀਬ ਹੋਣ ਤੁਹਾਨੂੰ। ਤੇ ਜਿਹੜਾ ਹੈਗਾ ਵਿਦਿਆਰਥੀ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਇਹਨੂੰ ਕਰਿਓ, ਕਮੈਂਟ ਕਰਿਓ ਤਾਂ ਕਿ ਪਤਾ ਲੱਗੇ, ਫੇਰ ਹੀ ਹੌਸਲਾ ਵੱਧਦਾ ਵੀ ਬੱਚਿਆਂ ਨੂੰ ਕਿੰਨੀ ਕੁ ਜਿਹੜੀ ਸਮਝ ਆ ਰਹੀ ਆ। ਇਹ ਤੁਸੀਂ ਜ਼ਰੂਰ ਜਿਹੜਾ ਹੈਗਾ ਆਪਣਾ ਫਰਜ਼ ਨਿਭਾਉਣਾ ਹੈਗਾ। ਸੋ ਸ਼ੁਕਰੀਆ ਵਿਦਿਆਰਥੀਓ, ਇਸੇ ਤਰ੍ਹਾਂ ਦੇ ਨਾਲ ਮਿਹਨਤ ਕਰੋ ਨਿਰੰਤਰ। ਤੇ ਜਿਹੜਾ ਹੈਗਾ ਟੈਸਟ ਨੇੜੇ ਆ ਰਿਹਾ ਆਪਣਾ। ਇੱਕ ਮੈਂ ਹੋਰ ਦੱਸ ਦਿਆਂ, ਟੈਸਟ 30 ਮਾਰਚ ਨੂੰ ਹੋ ਰਿਹਾ ਜੀ। ਕੁਝ ਕੁ ਬੱਚੇ ਪੁੱਛ ਰਹੇ ਨੇ 11ਵੀਂ ਵਾਲੇ, ਪਹਿਲਾਂ 11ਵੀਂ ਦੀ ਜਿਹੜੀ ਆਰਜੀ ਤਰੀਕ 17 ਸੀਗੀ ਤੇ 9ਵੀਂ ਦੀ 30 ਸੀ, ਹੁਣ ਦੋਵਾਂ ਦੀ ਤਰੀਕ ਇੱਕੋ ਬਣ ਗਈ। ਕਿਹੜੀ ਤਰੀਕ ਬਣ ਗਈ ਉਹ? 30 ਮਾਰਚ ਨੂੰ ਪੇਪਰ ਹੋਣ ਜਾ ਰਿਹਾ ਹੈਗਾ। ਇਸ ਕਰਕੇ ਆਪਦੀ ਦੱਬ ਕੇ ਤਿਆਰੀ ਲਾਓ। ਤੁਹਾਡੇ ਕੋਲੇ ਜਿਹੜੇ ਤਕਰੀਬਨ ਦਿਨ ਰਹਿ ਗਏ ਉਹ 17-18 ਦਿਨ ਰਹਿ ਗਏ। ਪੂਰੀ ਪਰਪੱਕ ਤਿਆਰੀ ਕਰੋ ਆਪਦੀ। ਸ਼ੁਕਰੀਆ ਵਿਦਿਆਰਥੀਓ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।